ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਗੁਰ ਕੀ ਸੇਵਾ ਸਬਦ ਵਿਚਾਰ।
ਸੰਗਤ ਜੀ, ਆਪ ਜੀ ਦਾ ਸਵਾਗਤ ਹੈ ਗੁਰ ਕੀ ਸੇਵਾ ਸਬਦ ਵਿਚਾਰ ਦੇ ਅੱਜ ਦੂਸਰੇ ਪੜਾਅ ਦੇ ਵਿੱਚ, ਜਿੱਥੇ ਕਿ ਤੁਸੀਂ ਪਹਿਲੇ ਪੜਾਅ ਵਿੱਚ ਬਹੁਤ ਪਿਆਰ ਦਿੱਤਾ, ਬਹੁਤ ਮਾਣ ਦਿੱਤਾ ਔਰ ਜਿਹੜੇ ਪ੍ਰਸ਼ਨ ਉੱਤਰ ਤੁਸੀਂ ਪੁੱਛੇ ਸੀ, ਜਦੋਂ ਅਸੀਂ ਸਤਨਾਮ ਵੀਰ ਜੀ ਕੋਲ ਪੁੱਛੇ ਔਰ ਉਹਦੇ ਜਦੋਂ ਸਤਨਾਮ ਵੀਰ ਜੀ ਨੇ ਉੱਤਰ ਦਿੱਤੇ ਤੇ ਤੁਸੀਂ ਉਹਨਾਂ ਨੂੰ ਬਹੁਤ ਲਾਈਕ ਕੀਤਾ ਹੈ ਔਰ ਅੱਗੇ ਸ਼ੇਅਰ ਕੀਤਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰੀ ਸੰਗਤ ਦਾ ਔਰ ਉਮੀਦ ਕਰਦੇ ਹਾਂ ਐਵੇਂ ਹੀ ਤੁਸੀਂ ਜੁੜੇ ਰਹੋਗੇ ਔਰ ਐਵੇਂ ਹੀ ਗੁਰਬਾਣੀ ਦਾ ਪ੍ਰਚਾਰ ਪ੍ਰਸਾਰ ਦੇ ਵਿੱਚ ਤੁਸੀਂ ਖੁਦ ਅੱਗੇ ਵੱਧ ਕੇ ਮਦਦ ਕਰੋਗੇ। ਸੰਗਤ ਜੀ, ਜਿਵੇਂ ਕਿ ਅਸੀਂ ਪਿਛਲੇ ਵਾਰੀ ਤੁਹਾਨੂੰ ਬੇਨਤੀ ਕੀਤੀ ਸੀ ਕਿ ਇਹੋ ਜਿਹੇ ਜਿਹੜੇ ਵੀ ਤੁਹਾਡੇ ਪ੍ਰਸ਼ਨ ਹੋਣ, ਆਪ ਜੀ ਜ਼ਰੂਰ ਚਾਹੇ WhatsApp ਰਾਹੀਂ, Facebook, YouTube, ਜਿੱਥੇ ਵੀ ਤੁਸੀਂ ਇਸ ਵੀਡੀਓਜ਼ ਨੂੰ ਦੇਖ ਰਹੇ ਹੋ, ਆਪ ਜੀ ਭੇਜ ਸਕਦੇ ਹੋ। ਆਪ ਜੀ ਨੂੰ ਅਸੀਂ WhatsApp ਤੇ ਨੰਬਰ ਵੀ ਦਿੰਦੇ ਹਾਂ ਅੰਤ ਦੇ ਵਿੱਚ। ਤੇ ਆਪ ਜੀ ਨੇ ਬਹੁਤ ਕਿਰਪਾ ਕੀਤੀ ਹੈ, ਬਹੁਤ ਸਾਰੇ ਪ੍ਰਸ਼ਨ ਸੰਗਤ ਨੇ ਭੇਜੇ ਨੇ। ਫਿਰ ਕੁਝ ਚੁਣਿੰਦਾ ਸਵਾਲਾਂ ਨੂੰ ਲੈ ਕੇ ਅੱਜ ਦਾ ਜਿਹੜਾ ਐਪੀਸੋਡ ਹੈ ਅਸੀਂ ਸ਼ੁਰੂ ਕਰਨ ਜਾ ਰਹੇ ਹਾਂ। ਮੈਂ ਸਵਾਗਤ ਕਰਨਾ ਸਤਨਾਮ ਵੀਰ ਜੀ ਦਾ। ਸਭ ਤੋਂ ਪਹਿਲੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਸੰਗਤ ਜੀ, ਐਵੇਂ ਹੀ ਅਸੀਸਾਂ ਬਣਾਏ ਰੱਖਣਾ। ਸਤਨਾਮ ਵੀਰ ਜੀ, ਅੱਜ ਦਾ ਜਿਹੜਾ ਸੰਗਤ ਨੇ ਪਹਿਲਾ ਕੁਐਸਚਨ ਸਾਡੇ ਕੋਲ ਪੁੱਛਿਆ ਹੈ, ਬਹੁਤ ਹੀ ਮੈਂ ਕਹਾਂਗਾ ਕਿ ਸਾਰੀ ਸੰਗਤ ਦੇ ਮਨ ਦੇ ਵਿੱਚ ਕਿਧਰੇ ਨਾ ਕਿਧਰੇ ਇਹ ਚੀਜ਼ਾਂ ਪਾਈਆਂ ਗਈਆਂ ਨੇ ਜਾਂ ਸਾਡੀ ਸਟੇਜਾਂ ਤੇ ਬੋਲੀਆਂ ਜਾਂਦੀਆਂ ਨੇ, ਜਿਹਦੇ ਵਿੱਚ ਨਾਲ ਜਿਹੜਾ ਮੇਰੇ ਵਰਗਾ ਜਦੋਂ ਪਹਿਲੀ ਵਾਰ ਬਾਣੀ ਪੜ੍ਹਨੀ ਸ਼ੁਰੂ ਕਰਦਾ ਉਹ ਭ੍ਰਮਿਤ ਹੋ ਜਾਂਦਾ ਹੈ। ਤੇ ਉਹ ਜਿਹੜੀ ਗੱਲ ਮੈਂ ਆਪ ਜੀ ਨਾਲ ਕਰਨਾ ਚਾਹ ਰਿਹਾ, ਮੈਂ ਕਰਨਾ ਚਾਹ ਰਿਹਾ, ਅਗਰ ਅਸੀਂ ਗਲਤ ਬਾਣੀ ਪੜ੍ਹਾਂਗੇ ਤੇ ਕੀ ਸਾਨੂੰ ਪਾਪ ਚੜ੍ਹੇਗਾ ਜਾਂ ਅਸੀਂ ਪਾਪ ਦੇ ਭਾਗੀਦਾਰ ਬਣਾਂਗੇ? ਔਰ ਅਗਰ ਸੰਗਤ ਦਾ ਜਿੰਨੇ ਵੀ ਇਹ ਪ੍ਰਸ਼ਨ ਭੇਜਿਆ, ਉਹਨਾਂ ਨੇ ਇਹ ਵੀ ਲਿਖਿਆ ਕਿ ਉਸ ਦਿਨ ਤੋਂ ਬਾਅਦ ਮੈਨੂੰ ਡਰ ਲੱਗਣ ਲੱਗ ਗਿਆ ਤੇ ਮੈਂ ਐਸੇ ਲਈ ਬਾਣੀ ਨੂੰ ਪੜ੍ਹਨਾ ਹੀ ਘਟਾ ਦਿੱਤਾ। ਤੇ ਆਪ ਜੀ ਇਸ ਬਾਰੇ ਕੀ ਸੋਝੀ ਪਾਣਾ ਚਾਹੋਗੇ?
ਜੀ ਸੰਗਤ ਜੀ, ਇਹ ਸਵਾਲ ਜਿਹੜਾ ਹੈ ਨਾ, ਇਹ ਸਾਡੇ ਵਾਸਤੇ ਬਹੁਤ ਜ਼ਰੂਰੀ ਹੈ, ਕਿਉਂਕਿ ਇਹ ਸਵਾਲ ਜ਼ਬਰਦਸਤੀ ਸਾਡੇ ਦਿਮਾਗ ਦੇ ਅੰਦਰ ਪਾਇਆ ਗਿਆ ਹੈ। ਜਿੱਦਾਂ ਅਸੀਂ ਕਿਸੇ ਵੀ ਚੀਜ਼ ਦੇ ਅੰਦਰ, ਕਿਸੇ ਡੱਬੇ ਅੰਦਰ ਕੋਈ ਚੀਜ਼ ਜ਼ਬਰਦਸਤੀ ਠੂਸਦੇ ਹਾਂ, ਤਾਂ ਇਹ ਸਵਾਲ ਸਾਡੇ ਦਿਮਾਗਾਂ ਦੇ ਵਿੱਚ ਠੂਸਿਆ ਗਿਆ ਹੈ। ਔਰ ਉਹ ਉਹਨਾਂ ਲੋਕਾਂ ਦੇ ਰਾਹੀਂ ਜਿਹੜੇ ਨਹੀਂ ਚਾਹੁੰਦੇ ਕਿ ਆਮ ਸੰਗਤ ਆਪ ਬਾਣੀ ਪੜ੍ਹੇ, ਜਿਹੜੇ ਚਾਹੁੰਦੇ ਨੇ ਕਿ ਸੰਗਤ ਬਾਣੀ ਪੜ੍ਹਨ ਵਾਸਤੇ, ਪਾਠ ਕਰਨ ਵਾਸਤੇ ਸਾਡੇ ਵੱਲ ਵੇਖੇ, ਸਾਡੇ ਮੂੰਹ ਵੱਲ ਵੇਖੇ, ਸਾਡੇ ਕੋਲੋਂ ਬਾਣੀ ਪੜ੍ਹਵਾਏ, ਸਾਡੇ ਕੋਲੋਂ ਪਾਠ ਕਰਵਾਏ, ਸਾਨੂੰ ਕਵੇ ਸੁਖਮਨੀ ਸਾਹਿਬ ਦਾ ਪਾਠ ਕਰ ਦਿਓ, ਸਾਨੂੰ ਕਵੇ ਅਖੰਡ ਪਾਠ ਕਰ ਦਿਓ।
ਇਹ ਉਹੀ ਲੋਕ ਨੇ ਜਿਸ ਤਰ੍ਹਾਂ ਹਿੰਦੂ ਮਤ ਦੇ ਅੰਦਰ ਬ੍ਰਾਹਮਣ ਨੇ ਪੜ੍ਹਨ ਤੇ ਪੜ੍ਹਾਉਣ ਦਾ ਕੰਮ ਆਪਣੇ ਕੋਲ ਰੱਖਿਆ ਕਿ ਸ਼ਾਸਤਰ ਪੜ੍ਹਨਾ ਕੇਵਲ ਬ੍ਰਾਹਮਣ ਦਾ ਹੱਕ ਹੈ, ਕੋਈ ਹੋਰ ਨਹੀਂ ਪੜ੍ਹ ਸਕਦਾ। ਤਾਂ ਸਾਡੇ ਅੰਦਰ ਵੀ ਕੁਝ ਇਹੋ ਜਿਹੇ ਲੋਕ ਹੋਏ ਜਿਨ੍ਹਾਂ ਨੇ ਇਹ ਚਾਹਿਆ ਕਿ ਸਿੱਖ ਬਾਣੀ ਨਾ ਪੜ੍ਹ ਸਕੇ ਤੇ ਕੇਵਲ ਸਾਡੇ ਮੂੰਹ ਵੱਲ ਵੇਖੇ, ਸਾਨੂੰ ਹੀ ਕਵੇ ਕਿ ਵੀ ਸਾਡਾ ਇਹ ਕਾਰਜ ਕਰ ਦਿਓ। ਸੋ ਇਹ ਜਿਹੜਾ ਦਿਮਾਗ ਵਿੱਚ ਸਾਡੇ ਸਵਾਲ ਪਾਇਆ ਗਿਆ, ਇਹਨੂੰ ਸੋਲਵ ਕਰਨਾ ਬਹੁਤ ਜ਼ਰੂਰੀ ਹੈ, ਇਸ ਦੇ ਬਾਰੇ ਗੱਲਬਾਤ ਕਰਨੀ ਬਹੁਤ ਜ਼ਰੂਰੀ ਹੈ। ਸੋ ਬਹੁਤ ਹੀ ਚੰਗਾ ਸਵਾਲ ਹੈ ਇਹ। ਸੰਗਤ ਜੀ, ਅਸੀਂ ਜੇ ਜਾਣੀਏ ਕਿ ਸਾਡਾ ਜਦੋਂ ਛੋਟਾ ਬੱਚਾ ਹੁੰਦਾ, ਸਾਲ ਦਾ ਹੁੰਦਾ, 1.5 ਸਾਲ ਦਾ ਹੁੰਦਾ, ਅਸੀਂ ਉਹਨੂੰ ਗੋਦੀ ਚੁੱਕਿਆ ਤੇ ਉਹ ਸਾਡੀ ਦਾੜ੍ਹੀ ਨੂੰ ਵੀ ਹੱਥ ਪਾਉਂਦਾ, ਸਾਡੇ ਮੂੰਹ ਤੇ ਚਪੇੜ ਵੀ ਮਾਰ ਦਿੰਦਾ। ਪਰ ਕੀ ਅਸੀਂ ਉਸਦੀ ਇਸ ਗਲਤੀਆਂ ਦੇ ਕਰਕੇ ਅਸੀਂ ਉਸ ਨੂੰ ਕੋਈ ਸਜ਼ਾ ਦਿੰਦੇ ਹਾਂ? ਇਹ ਅਸੀਂ ਆਪਣੇ ਕੋਲੋਂ ਸਵਾਲ ਪੁੱਛਣਾ ਕਿ ਕੀ ਮੈਂ ਉਹਨੂੰ ਉਸ ਦੀ ਗਲਤੀ ਕਰਕੇ ਉਹਨੂੰ ਮੈਂ ਸਜ਼ਾ ਦਿਆਂਗਾ? ਮੈਂ ਹੋਰ ਖੁਸ਼ ਹੋਵਾਂਗਾ ਕਿ ਮੇਰੇ ਇਸ ਛੋਟੇ ਨਵੇਂ ਬੱਚੇ ਨੇ ਮੇਰੇ ਨਾਲ ਖੇਡ ਖੇਡੀ ਹੈ। ਜਿਵੇਂ ਜਿਵੇਂ ਬੱਚਾ ਵੱਡਾ ਹੁੰਦਾ ਹੈ, ਮਾਂ ਪਿਓ ਉਸ ਨੂੰ ਸਮਝਾਉਂਦੇ ਨੇ ਕਿ ਬੱਚੇ ਇਸ ਤਰ੍ਹਾਂ ਨਹੀਂ ਕਰਨਾ, ਬੇਟਾ ਇਸ ਤਰ੍ਹਾਂ ਨਹੀਂ ਕਰਨਾ। ਹੌਲੀ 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 ਬੱਚਾ ਵੱਡਾ ਹੁੰਦਾ ਤੇ ਨਾਲ ਇਹ ਸਾਰੀਆਂ ਗੱਲਾਂ ਸਿੱਖਦਾ ਕਿ ਮੈਂ ਕਿਹੜਾ ਕੰਮ ਕਰਨਾ ਹੈ ਤੇ ਕਿਹੜਾ ਨਹੀਂ ਕਰਨਾ, ਕਿਸ ਤਰੀਕੇ ਦੇ ਨਾਲ ਮਾਂ ਪਿਓ ਨੂੰ ਬੁਲਾਉਣਾ ਹੈ, ਕਿਸ ਤਰੀਕੇ ਨਾਲ ਵੱਡਿਆਂ ਨੂੰ ਬੁਲਾਉਣਾ। ਪਰ ਅਸੀਂ ਕਦੇ ਵੀ ਉਸ ਛੋਟੇ ਬੱਚੇ ਨੂੰ ਝਿੜਕਦੇ ਨਹੀਂ ਹਾਂ, ਗੁੱਸੇ ਨਹੀਂ ਹੁੰਦੇ। ਕਿਉਂ? ਕਿਉਂਕਿ ਉਹ ਸਾਡਾ ਆਪਣਾ ਬੱਚਾ ਹੈ। ਸੋ ਇਸੇ ਤਰ੍ਹਾਂ ਅਸੀਂ ਜੇ ਗੁਰੂ ਸਾਹਿਬ ਦੇ ਪਾਸ ਜਾ ਕੇ ਬੈਠਾਂਗੇ, ਗੁਰੂ ਸਾਡਾ ਪਿਓ ਹੈ, ਅਸੀਂ ਗੁਰੂ ਦੇ ਕੋਲ ਜਾ ਕੇ ਬੈਠੇ ਹਾਂ, ਉਹਦੇ ਨਾਲ ਕੋਈ ਗੱਲਬਾਤ ਕਰਨ ਲੱਗੇ ਹਾਂ, ਤੇ ਜੇ ਕਿਤੇ ਸਾਡੇ ਕੋਲ ਕੋਈ ਗਲਤੀ ਹੋਏਗੀ ਤਾਂ ਯਕੀਨ ਜਾਣਨਾ ਗੁਰੂ ਗੁੱਸਾ ਨਹੀਂ ਕਰੇਗਾ, ਗੁਰੂ ਸਾਨੂੰ ਕੋਈ ਸ਼ਰਾਪ ਨਹੀਂ ਦੇਵੇਗਾ, ਬਲਕਿ ਉਸ ਨੂੰ ਚਾਅ ਚੜ੍ਹੇਗਾ ਕਿ ਮੇਰਾ ਇਹ ਬੱਚਾ ਜਿਹੜਾ ਮੇਰੇ ਤੋਂ ਦੂਰ ਸੀ ਉਹ ਮੇਰੇ ਦੇ ਕੋਲ ਆਇਆ ਹੈ, ਮੇਰੇ ਨਾਲ ਆ ਕੇ ਬੈਠਿਆ ਹੈ, ਮੇਰੇ ਨਾਲ ਗੱਲ ਕਰ ਰਿਹਾ। ਸੋ ਇਹ ਗੁਰੂ ਨੂੰ ਬੜੀ ਖੁਸ਼ੀ ਹੋਏਗੀ ਕਿ ਪਹਿਲੀ ਵਾਰੀ ਅਸੀਂ ਉਹਦੇ ਕੋਲ ਜਾ ਕੇ ਬੈਠੇ ਹਾਂ, ਉਹਨਾਂ ਨਾਲ ਗੱਲਬਾਤ ਕਰ ਰਹੇ ਹਾਂ। ਗਲਤੀਆਂ ਹੋਣਗੀਆਂ, ਕੋਈ ਗੱਲ ਨਹੀਂ, ਨਾ ਗੁਰੂ ਨੂੰ ਪਰਵਾਹ ਤੇ ਨਾ ਫਿਰ ਬੱਚੇ ਨੂੰ ਪਰਵਾਹ। ਸੋ ਅਸੀਂ ਇਸ ਬਾਰੇ ਬਿਲਕੁਲ ਵੀ ਨਹੀਂ ਵਿਚਾਰਨਾ ਕਿ ਜੀ ਇਸ ਬਾਣੀ ਮੈਂ ਗਲਤ ਪੜ੍ਹਾਂਗਾ, ਮੇਰੇ ਕੋਲ ਪਾਪ ਹੋ ਜਾਏਗਾ, ਮੈਂ ਪਾਪ ਦਾ ਭਾਗੀ ਬਣ ਜਾਵਾਂ। ਇਹ ਨਿਰੋਲ ਕਲਪੀਆਂ ਹੋਈਆਂ ਗੱਲਾਂ ਨੇ ਔਰ ਉਹਨਾਂ ਪਖੰਡੀਆਂ ਵੱਲੋਂ ਕਲਪਿਤ ਕੀਤੀਆਂ ਨੇ ਜਿਹੜੇ ਨਹੀਂ ਚਾਹੁੰਦੇ ਕਿ ਆਮ ਸੰਗਤ ਬਾਣੀ ਪੜ੍ਹੇ। ਸੋ ਅਸੀਂ ਬਾਣੀ ਪੜ੍ਹਨੀ ਹੈ, ਗੁਰੂ ਨਾਲ ਗੱਲਾਂ ਕਰਨੀਆਂ ਨੇ, ਉਹ ਸਾਡਾ ਪਿਓ ਹੈ, ਅਸੀਂ ਪਿਓ ਦੀ ਗੋਦ ਵਿੱਚ ਬਹਿ ਕੇ ਪਿਓ ਨਾਲ ਗੱਲਾਂ ਕਰਨੀਆਂ, ਪਿਓ ਸਾਨੂੰ ਲਾਡ ਲਡਾਏਗਾ।
ਸੋ ਇਹ ਅਸੀਂ ਧਿਆਨ ਜ਼ਰੂਰ ਰੱਖਣਾ ਇਹਨਾਂ ਦਾ। ਜੀ ਭਾਈ।
ਬਹੁਤ ਬਹੁਤ ਧੰਨਵਾਦ ਵੀਰ ਜੀ, ਬਹੁਤ ਸਰਲ ਰੂਪ ਵਿੱਚ ਆਪ ਜੀ ਨੇ ਐਗਜ਼ਾਮਪਲ ਦਿੱਤਾ ਹੈ ਔਰ ਜੀਵਨ ਦਾ ਜਿਹੜਾ ਐਗਜ਼ਾਮਪਲ ਤੁਸੀਂ ਜੋੜ ਕੇ ਦਿੰਦੇ ਹੋ ਨਾ, ਸੰਗਤ ਇਹਦੇ ਨਾਲ ਬਹੁਤ ਪ੍ਰਭਾਵਿਤ ਹੋ ਰਹੀ ਹੈ ਔਰ ਸੰਗਤ ਇਹਦੇ ਵਾਸਤੇ ਅਪਰੇਜ਼ ਵੀ ਕਰ ਰਹੀ ਸੀ ਪਿਛਲੇ ਐਪੀਸੋਡ ਵਿੱਚ ਵੀ ਕਿ ਤੁਸੀਂ ਬਹੁਤ ਜੀਵਨ ਸ਼ੈਲੀ ਦੇ ਨਾਲ ਜੁੜੇ ਹੋਏ ਲਾਈਵ ਐਗਜ਼ਾਮਪਲ ਦੇ ਰਹੇ ਹੋ ਤੇ ਉਹ ਬਹੁਤ ਇਫੈਕਟਿਵ ਵੀ ਨੇ ਔਰ ਸਾਰੀ ਸੰਗਤ ਨੂੰ ਬੜੇ ਈਜ਼ੀ ਵੇ ਸਮਝ ਵੀ ਆ ਰਹੇ ਨੇ। ਐਸੇ ਨਾਲ ਜੁੜਿਆ ਹੋਇਆ ਇੱਕ ਕੁਐਸਚਨ, ਅਗਰ ਬਾਣੀ ਪੜ੍ਹਦੇ ਹੋਏ ਮੇਰੇ ਕੋਲ ਗਲਤੀ ਹੋ ਜਾਏ ਤੇ ਮੈਂ ਉਸ ਨੂੰ ਕਿਵੇਂ ਠੀਕ ਕਰਾਂਗਾ ਜਾਂ ਉਹਦੇ ਵਾਸਤੇ ਮੈਨੂੰ ਕੀ ਕਰਨਾ ਚਾਹੀਦਾ ਹੈ ਠੀਕ ਕਰਨ ਵਾਸਤੇ?
ਦੇਖੋ, ਗਲਤੀਆਂ ਉਹਦੇ ਕੋਲ ਹੋਣਗੀਆਂ ਜਿਹੜਾ ਕੋਈ ਕੰਮ ਕਰੇਗਾ। ਜਿਹੜਾ ਕੰਮ ਹੀ ਨਹੀਂ ਕਰੇਗਾ ਉਹਦੇ ਕੋਲ ਗਲਤੀਆਂ ਨਹੀਂ ਹੋਣਗੀਆਂ। ਜਿਹੜਾ ਬਾਣੀ ਨਹੀਂ ਪੜ੍ਹੇਗਾ ਉਹਦੇ ਕੋਲੋਂ ਗਲਤੀਆਂ ਨਹੀਂ ਹੋਣਗੀਆਂ। ਜਿਹੜਾ ਬਾਣੀ ਪੜ੍ਹਨੀ ਸ਼ੁਰੂ ਕਰੇਗਾ, ਬਾਣੀ ਪੜ੍ਹੇਗਾ, ਗਲਤੀਆਂ ਉਹਦੇ ਕੋਲ ਸੁਭਾਵਿਕ ਨੇ ਹੋਣਗੀਆਂ। ਕੋਈ ਵੀ ਜੀ ਐਸਾ ਨਹੀਂ ਹੈ ਜਿਹਦੇ ਪਾਸੋਂ ਗਲਤੀਆਂ ਨਾ ਹੋਣ, ਭਾਵੇਂ ਉਹ ਕਿਤਨਾ ਵੱਡਾ ਵਿਦਵਾਨ ਹੋਵੇ, ਗਲਤੀਆਂ ਹੋਣੀਆਂ ਸੁਭਾਵਿਕ ਨੇ। ਸੋ ਗਲਤੀਆਂ ਹੋ ਜਾਂਦੀਆਂ ਨੇ, ਤਾਂ ਇਹਦੇ ਵਾਸਤੇ ਅਸੀਂ ਕਰਨਾ ਕੀ ਹੈ? ਮੰਨ ਲਓ ਕੋਈ ਅਸੀਂ ਤੁਕ ਪੜ੍ਹੀ, ਉਹਦੇ ਅੰਦਰ ਮੇਰੇ ਕੋਲ ਗਲਤੀ ਹੋ ਗਈ, ਤਾਂ ਉਸ ਗਲਤੀ ਨੂੰ ਐਜ਼ it is ਛੱਡ ਕੇ ਅੱਗੇ ਨਹੀਂ ਲੰਘ ਜਾਣਾ। ਉਸ ਪੰਕਤੀ ਨੂੰ ਦੁਬਾਰਾ ਪੜ੍ਹਨਾ ਹੈ, ਉਸ ਪੰਕਤੀ ਦੀ ਸੁਧਾਈ ਕਰਨੀ ਹੈ, ਆਪਣੀ ਹੋਈ ਗਲਤੀ ਦੀ ਸੁਧਾਈ ਕਰਨੀ ਹੈ, ਤਾਂ ਉਸ ਪੰਕਤੀ ਦੀ ਕਰੈਕਸ਼ਨ ਕਰਕੇ ਤਾਂ ਅੱਗੇ ਵਧਣਾ। ਪਰ ਮੈਂ ਨਾਲ ਇੱਕ ਬੇਨਤੀ ਕਰ ਦਵਾਂ ਕਿ ਇਹ ਤਾਂ ਹੋ ਪਾਏਗਾ ਜਦੋਂ ਮੈਂ ਆਪਣੀ ਪੜ੍ਹੀ ਹੋਈ ਬਾਣੀ ਨੂੰ ਸੁਣਾਂਗਾ। ਜੋ ਮੈਂ ਪੜ੍ਹਦਾ ਵਾਂ ਉਸ ਦਾ ਸੁਣਨਾ ਬਹੁਤ ਜ਼ਰੂਰੀ ਹੈ। ਜੇ ਮੈਂ ਉਹਨੂੰ ਸੁਣਾਂਗਾ ਤਾਂ ਮੈਂ ਸੁਧਾਈ ਕਰ ਸਕਦਾ ਵਾਂ, ਤੇ ਜੇ ਮੈਂ ਆਪਣੇ ਪੜ੍ਹੇ ਨੂੰ ਸੁਣਾਂਗਾ ਨਹੀਂ ਤੇ ਮੈਂ ਸੁਧਾਈ ਨਹੀਂ ਕਰ ਸਕਦਾ। ਸੋ ਇਹ ਗਲਤੀ ਹੋ ਗਈ। ਅਸੀਂ ਆਮ ਵਿਚਰਦੇ ਹੋਏ ਸਾਡੇ ਕੋਲ ਕੋਈ ਗਲਤੀ ਹੋਵੇ ਤੇ ਨਾਲ ਦੇ ਜੀ ਨੂੰ ਅਸੀਂ ਸੌਰੀ ਕਹਿੰਦੇ ਹਾਂ, ਕਹਿੰਦੇ ਹਾਂ ਨਾ ਸੰਗਤ ਜੀ ਕਿ ਵੀ ਸੌਰੀ ਯਾਰ, ਮੇਰੇ ਕੋਲ ਗਲਤੀ ਹੋ ਗਈ। ਇੱਥੇ ਅਸੀਂ ਕੀ ਕਰਨਾ ਹੈ? ਇੱਥੇ ਨਿਯਮ ਬਣਾਓ, ਗਲਤੀ ਹੋ ਗਈ, ਪਤਾ ਲੱਗ ਗਿਆ ਮੈਨੂੰ ਗਲਤੀ ਹੋਈ ਹੈ, ਉਸੇ ਵੇਲੇ ਵਾਹਿਗੁਰੂ ਕਹਿ ਕੇ ਦੁਬਾਰਾ ਪੰਕਤੀ ਤੇ ਆਰੰਭਤਾ ਤੇ ਆਓ, ਪੰਕਤੀ ਪੂਰੀ ਪੜ੍ਹੋ ਤੇ ਫਿਰ ਅੱਗੇ ਵਧੋ। ਸਾਨੂੰ ਕੋਈ ਟਾਈਮ ਬਾਉਂਡੇਸ਼ਨ ਨਹੀਂ ਹੈ ਕਿ ਅਸੀਂ ਇਤਨੇ ਟਾਈਮ ਪੀਰੀਅਡ ਦੇ ਅੰਦਰ ਇਤਨੀ ਬਾਣੀ ਪੜ੍ਹਨੀ ਹੈ। ਐਸਾ ਕੁਝ ਵੀ ਕਿਤੇ ਵੀ ਲਿਖਤ ਵਿੱਚ ਨਹੀਂ ਹੈ। ਜੋ ਸਾਡੀ ਰਹਿਤ ਮਰਿਆਦਾ ਹੈ ਉਸ ਦੇ ਅੰਦਰ ਵੀ ਅਖੰਡ ਪਾਠ ਸਾਹਿਬ ਦੇ ਬਾਰੇ ਇਹ ਉੱਥੇ ਲਿਖਿਆ ਹੈ ਕਿ 48 ਘੰਟੇ ਦੇ ਅੰਦਰ ਇਹ ਸੰਪੂਰਨ ਹੋਵੇ, ਪਰ ਜੇ ਸਮਾਂ ਵੱਧ ਵੀ ਲੱਗਦਾ ਹੋਏ ਤਾਂ ਵੀ ਕੋਈ ਹਰਜ ਨਹੀਂ ਹੈ।
ਸੋ ਇਹ ਰਹਿਤ ਮਰਿਆਦਾ ਦੇ ਅਨੁਸਾਰ ਹੀ ਅਸੀਂ ਜਿਤਨਾ ਵੱਧ ਸਮਾਂ ਮਰਜ਼ੀ ਲੱਗ ਜਾਵੇ, ਜੇ ਅਸੀਂ 1 ਘੰਟੇ ਅੰਦਰ 30 ਅੰਗ ਪੜ੍ਹਦੇ ਹਾਂ, ਅਸੀਂ 1 ਘੰਟੇ ਅੰਦਰ 15 ਅੰਗ ਪੜ੍ਹੀਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ, ਤਾਂ ਸਾਨੂੰ ਬੜੇ ਆਰਾਮ ਦੇ ਨਾਲ ਸਮਝ ਆਵੇਗੀ ਗੱਲ ਕਿ ਅਸੀਂ ਕੀ ਪੜ੍ਹ ਰਹੇ ਹਾਂ, ਕੀ ਬੋਲ ਰਹੇ ਹਾਂ, ਕੀ ਅਸੀਂ ਉਚਾਰਨ ਕਰ ਰਹੇ। ਸੋ ਇਹ ਅਸੀਂ ਧਿਆਨ ਰੱਖਣਾ ਜੀ।
ਤੀਸਰਾ ਕੁਐਸਚਨ ਮੇਰੇ ਵਰਗੇ ਨਰਸਰੀ ਦੇ ਸਟੂਡੈਂਟਸ ਵਾਸਤੇ ਕਿ ਅਗਰ ਕਿਸੇ ਨੇ ਬਾਣੀ ਪੜ੍ਹਨੀ ਸ਼ੁਰੂ ਕਰਨੀ ਹੋਵੇ ਤੇ ਉਹ ਕਿਸ ਤਰ੍ਹਾਂ ਸ਼ੁਰੂਆਤ ਕਰੇ ਬਾਣੀ ਪੜ੍ਹਨ ਦੀ, ਉਸ ਦੇ ਬਾਰੇ ਆਪ ਜੀ ਆਪਣੇ ਵਿਚਾਰ ਦਿਓ ਜੀ।
ਸੰਗਤ ਜੀ, ਇਹਦੇ ਨਾ ਦੋ ਪਾਰਟ ਨੇ ਇਸ ਕੁਐਸਚਨ ਦੇ, A ਔਰ B। A part ਉਹ ਹੈ ਕਿ ਜਿਸਨੇ ਕਦੇ ਬਾਣੀ ਪੜ੍ਹੀ ਨਹੀਂ ਅੱਜ ਤੱਕ, ਜਿਸਨੇ ਬਿਲਕੁਲ ਵੀ ਬਾਣੀ ਕਦੇ ਵੀ ਪੜ੍ਹੀ ਨਹੀਂ, ਪਰ ਕਿਸੇ ਦਾ ਸੰਗ ਕਰਕੇ ਉਸਦੇ ਮਨ ਦੇ ਅੰਦਰ ਇਹ ਚਾਅ ਪੈਦਾ ਹੋ ਗਿਆ ਕਿ ਮੈਂ ਬਾਣੀ ਪੜ੍ਹਾਂ, ਤਾਂ ਉਸਨੇ ਕੀ ਕਰਨਾ ਹੈ ਕਿ ਉਸਨੇ ਸਿੰਪਲੀ ਕੋਈ ਵੀ ਜੱਥਾ ਜੁਆਇਨ ਕਰਕੇ, ਭਾਵੇਂ ਉਹ ਇਸਤਰੀ ਸਤਸੰਗ ਹੋਵੇ, ਵੀਕਲੀ ਜਿਹੜਾ ਸੁਖਮਨੀ ਸਾਹਿਬ ਦਾ ਪਾਠ ਕਰਦੀਆਂ ਬੀਬੀਆਂ ਭੈਣਾਂ, ਉਸ ਨੂੰ ਜੁਆਇਨ ਕਰਨਾ ਹੈ, ਉੱਥੇ ਰੋਜ਼ ਜਾ ਕੇ ਬਹਿਣਾ ਹੈ, ਨਾਲ ਸੁਣਨਾ ਹੈ ਤੇ ਨਾਲ ਬਾਣੀ ਦੇ ਦਰਸ਼ਨ ਕਰਨੇ ਨੇ। ਸੋ ਇਸ ਤਰ੍ਹਾਂ ਅਸੀਂ ਬਹੁਤ ਹੀ ਸਰਲ ਤਰੀਕੇ ਦੇ ਨਾਲ ਬਾਣੀ ਪੜ੍ਹਨੀ ਸ਼ੁਰੂ ਕਰ ਸਕਨੇ ਹਾਂ। ਸੁਖਮਨੀ ਸਾਹਿਬ ਦਾ ਜੱਥਾ ਜੁਆਇਨ ਕਰੋ, ਸਵੇਰੇ Nitnem ਦਾ ਕੋਈ ਜੱਥਾ ਜੁਆਇਨ ਕਰੋ, ਉੱਥੇ ਜਾ ਕੇ ਬੈਠੋ, ਕਿਸੇ ਦੇ ਕੋਲ ਵੀ ਬੈਠੋਗੇ ਜਾ ਕੇ ਤੇ ਉਹਦਾ ਅਸਰ ਜ਼ਰੂਰ ਕਬੂਲ ਕਰੋਗੇ, ਉਸ ਦੇ ਰੰਗ ਦੇ ਅੰਦਰ ਜ਼ਰੂਰ ਰੰਗੇ ਜਾਓਗੇ। ਭਾਵੇਂ ਅਸੀਂ ਕਿਸੇ ਦਾ ਵੀ ਸੰਗ ਕਰੀਏ, ਜੇ ਅਸੀਂ ਮਾੜੇ ਦਾ ਸੰਗ ਕਰਾਂਗੇ ਤਾਂ ਸਾਡੇ ਤੇ ਮਾੜਾ ਰੰਗ ਚੜ੍ਹੇਗਾ, ਜੇ ਅਸੀਂ ਕਿਸੇ ਚੰਗੇ ਦਾ ਸੰਗ ਕਰਾਂਗੇ ਸਾਡੇ ਤੇ ਚੰਗਾ ਰੰਗ ਚੜ੍ਹੇਗਾ। ਰੰਗ ਨੇ ਚੜ੍ਹਨਾ ਜ਼ਰੂਰ ਹੈ। ਸੋ ਅਸੀਂ ਕੇਵਲ ਉੱਥੇ ਜਾ ਕੇ ਬਹਿਣਾ ਹੈ, ਸੁਖਮਨੀ ਸਾਹਿਬ ਦੇ ਜੱਥੇ ਅੰਦਰ ਜਾ ਕੇ ਬੈਠੀਏ, ਸੁਸਾਇਟੀ ਅੰਦਰ ਜਾ ਕੇ ਬੈਠੀਏ, Nitnem ਦੇ ਜੱਥੇ ਅੰਦਰ ਜਾ ਕੇ ਬੈਠੀਏ, ਨਾਲ ਗੁਟਕਾ ਸਾਹਿਬ ਲੈ ਕੇ ਨਾਲ ਸੁਣਦੇ ਰਹੀਏ ਤੇ ਨਾਲ ਅੱਖਰਾਂ ਦੇ ਦਰਸ਼ਨ ਕਰੀਏ। ਸੋ ਇਸ ਤਰ੍ਹਾਂ ਅਸੀਂ ਇਹ ਆਰੰਭਤਾ ਕਰ ਸਕਦੇ ਹਾਂ। ਬੀ ਪਾਰਟ ਹੈ ਕਿ ਜਿਹੜਾ ਇਹ ਸੁਖਮਨੀ ਸਾਹਿਬ ਪੜ੍ਹਦਾ ਹੈ, Nitnem ਕਰਦਾ ਹੈ, ਪਰ ਉਸਨੇ ਕਦੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸੰਪੂਰਨ ਬਾਣੀ ਦੇ ਦਰਸ਼ਨ ਨਹੀਂ ਕੀਤੇ, ਸਹਿਜ ਪਾਠ ਕਿਸੇ ਨੇ ਆਰੰਭ ਨਹੀਂ ਕੀਤਾ। ਸੋ ਉਹਦੇ ਵਾਸਤੇ ਅਲੱਗ ਢੰਗ ਤਰੀਕਾ ਹੈ ਕਿ ਜੋ ਮਰਿਆਦਾ ਬਣੀ ਹੈ, ਪੰਥ ਨੇ ਜੋ ਮਰਿਆਦਾ ਨਿਰਧਾਰਿਤ ਕੀਤੀ ਹੈ, ਉਸ ਅਨੁਸਾਰ ਉਸ ਨੂੰ ਪਹਿਲਾਂ ਗੁਰਚਰਨੀ ਲੱਗਣਾ ਹੈ, ਅਰਦਾਸ ਕਰਵਾ ਕੇ। ਗੁਰਚਰਨੀ ਲੱਗਣਾ ਬੇਸਿਕਲੀ ਇੱਕ ਅਰਦਾਸ ਸਤਿਗੁਰਾਂ ਦੇ ਚਰਨਾਂ 'ਚ ਕਰਨੀ ਹੈ ਕਿ ਸਤਿਗੁਰੂ ਮੈਂ ਆਪ ਜੀ ਦੀ ਬਾਣੀ ਪੜ੍ਹਨਾ ਚਾਹੁੰਦਾ ਤੇ ਆਪ ਜੀ ਕਿਰਪਾ ਕਰੋ ਮੇਰੇ ਤੇ, ਤੇ ਮੈਨੂੰ ਇਹ ਬਾਣੀ ਪੜ੍ਹਨ ਦੀ ਆਗਿਆ ਬਖਸ਼ੋ। ਸੋ ਇਹ ਅਰਦਾਸ ਕਰਕੇ ਗੁਰੂ ਘਰ ਦੇ ਅੰਦਰ ਗ੍ਰੰਥੀ ਸਿੰਘ ਦੇ ਪਾਸੋਂ ਦੀ ਤੇ ਆਪ ਜੀ ਬਾਣੀ ਪੜ੍ਹਨਾ, ਸਹਿਜ ਪਾਠ ਕਰਨਾ ਆਰੰਭ ਕਰ ਸਕਦੇ ਹੋ। ਸੋ ਇਸ ਦੇ ਅੰਦਰ ਸਹਿਜ ਪਾਠ ਦੇ ਅੰਦਰ ਵੀ ਹੋਰ ਅੱਗੇ ਜਾ ਕੇ ਹੋਰ ਸਵਾਲ ਪੈਦਾ ਹੁੰਦੇ ਨੇ ਕਿ ਵੀ 1 ਘੰਟੇ ਅੰਦਰ ਮੈਂ ਕਿਤਨੇ ਕੁ ਅੰਗ ਪੜ੍ਹਾਂ।
ਔਰ ਕਿੰਨੇ ਵਾਰੀ ਪੜ੍ਹਾਂ, ਕਿੰਨੇ ਦਿਨ ਟਾਈਮ ਪੀਰੀਅਡ ਦੇ ਅੰਦਰ ਮੇਰੀ ਸਮਾਪਤੀ ਹੋਣੀ ਚਾਹੀਦੀ ਹੈ। ਸੋ ਇਹ ਸੰਗਤ ਜੀ ਕੁਝ ਵੀ ਨਿਰਧਾਰਿਤ ਨਹੀਂ ਹੈ। ਸਹਿਜ ਪਾਠ ਹੈ, ਖੁੱਲ੍ਹਾ ਪਾਠ ਹੈ। ਆਪ ਜੀ ਰੋਜ਼ ਚਾਹੇ ਇੱਕ ਅੰਗ ਪੜ੍ਹੋ, ਆਪ ਜੀ ਰੋਜ਼ ਚਾਹੇ 10 ਅੰਗ ਪੜ੍ਹੋ, ਕੋਈ ਮਨਾਹੀ ਨਹੀਂ ਹੈ। ਆਪ ਜੀ 1 ਘੰਟਾ ਬਾਣੀ ਪੜ੍ਹੋ, ਆਪ ਜੀ 2 ਘੰਟੇ ਬਾਣੀ ਪੜ੍ਹੋ, ਆਪ ਜੀ 1 ਮਹੀਨੇ ਅੰਦਰ ਭੋਗ ਪਾਓ, ਆਪ ਜੀ 6 ਮਹੀਨਿਆਂ 'ਚ ਭੋਗ ਪਾਵੋ, ਆਪ ਸਾਲ ਬਾਅਦ ਭੋਗ ਪਾਵੋ। ਸੋ ਖੁੱਲ੍ਹੇ ਸਹਿਜ ਪਾਠ ਦਾ ਕੋਈ ਵੀ ਟਾਈਮ ਫਰੇਮ ਨਿਰਧਾਰਿਤ ਨਹੀਂ ਹੈ। ਆਪ ਜੀ ਆਪਣੀ ਸਹੂਲਤ ਦੇ ਅਨੁਸਾਰ ਇਹ ਆਪ ਜੀ ਭੋਗ ਪਾ ਸਕਦੇ ਹੋ। ਇਸ ਦੇ ਨਾਲ ਹੀ ਜਦੋਂ ਆਪ ਜੀ ਨੇ ਅੱਜ ਦੇ ਦਿਨ ਦਾ ਸਹਿਜ ਪਾਠ ਸੰਪੂਰਨ ਕਰਨਾ ਹੈ, ਸਮਾਪਤੀ ਕਰਨੀ ਹੈ, ਉਸ ਦਾ ਇੱਕ ਨਿਸ਼ਚਿਤ ਇੱਕ ਫਰੇਮ ਬਣਾ ਲਵੋ ਕਿ ਲੈਫਟ ਸਾਈਡ ਦਾ ਜਿਹੜਾ ਅੰਗ ਹੈ ਆਪ ਜੀ ਦਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਤਾਬਿਆ ਬਹਿ ਕੇ ਜੇ ਆਪ ਜੀ ਬਾਣੀ ਪੜ੍ਹ ਰਹੇ ਹੋ ਤੇ ਖੱਬੇ ਪਾਸੇ ਵਾਲੇ ਅੰਗ ਤੋਂ ਉੱਪਰੋਂ ਜਿੱਥੇ ਸ਼ਬਦ ਸੰਪੂਰਨ ਹੋ ਰਿਹਾ ਉੱਥੇ ਬਾਣੀ ਪੜ੍ਹਨੀ ਛੱਡਣੀ ਹੈ। ਇੱਕ ਇਹ ਨਿਸ਼ਚਿਤ ਕਰ ਲਵੋ ਤਾਂ ਜੋ ਅੱਗੇ ਆਉਣ ਵਾਲੇ ਸਮੇਂ ਤੁਹਾਨੂੰ ਬਿਲਕੁਲ ਵੀ ਭੁਲੇਖਾ ਨਾ ਪਵੇ ਕਿ ਮੈਂ ਕਿੱਥੇ ਛੱਡੀ ਸੀ, ਕਿੱਥੇ ਨਹੀਂ ਛੱਡੀ। ਨਾਲ ਆਪਣੀ ਕਾਪੀ ਰੱਖੋ, ਕਾਪੀ ਤੇ ਤੁਸੀਂ ਅੰਗ ਨੋਟ ਕਰੋ ਕਿ ਜੀ ਮੈਂ ਇੱਥੇ ਅੱਜ 24 ਅੰਗ ਤੇ ਮੈਂ ਇਸ ਸ਼ਬਦ ਦੇ ਉੱਤੇ ਸਮਾਪਤੀ ਕੀਤੀ ਹੈ ਤੇ ਕੱਲ੍ਹ ਮੈਂ ਇੱਥੋਂ ਪੜ੍ਹਨਾ। ਸੋ ਇਹ ਆਪ ਜੀ ਦਾ ਇੱਕ ਨਿਸ਼ਚਿਤ ਫਰੇਮ ਬਣ ਜਾਏਗਾ ਤੇ ਸਾਨੂੰ ਫਿਰ ਅੱਗੇ ਦਿੱਕਤ ਨਹੀਂ ਆਏਗੀ। ਜੀ ਵਾਹਿਗੁਰੂ ਜੀ।
ਇਸ ਤੋਂ ਇਲਾਵਾ ਸਤਨਾਮ ਸਿੰਘ ਜੀ, ਇੱਕ ਕੁਐਸਚਨ ਆਇਆ ਹੈ ਬਾਣੀ ਪੜ੍ਹਨ ਦੇ ਰਿਲੇਟਿਡ ਹੀ, ਫਿਰ ਅਗਰ ਮੈਂ ਕਹਾਂ ਤੇ ਬਾਣੀ ਪੜ੍ਹਦੇ ਆ ਵੇਲੇ ਤੁਸੀਂ ਜਿਵੇਂ ਦੱਸਿਆ ਬਹੁਤ ਸਾਰੀ ਗੱਲਾਂ ਦਾ ਧਿਆਨ ਰੱਖਣ ਵਾਸਤੇ ਗੱਲਾਂ ਕੀਤੀਆਂ ਨੇ, ਇਸ ਤੋਂ ਇਲਾਵਾ ਹੋਰ ਕਿਹੜੀਆਂ-ਕਿਹੜੀਆਂ ਗੱਲਾਂ ਹੋ ਸਕਦੀਆਂ ਜਿਹਦਾ ਧਿਆਨ ਜਿਹੜਾ ਨਵਾਂ ਬਾਣੀ ਪੜ੍ਹਨਾ ਸ਼ੁਰੂ ਕਰ ਰਿਹਾ ਹੈ ਜਾਂ ਅੱਜ ਜੁੜ ਰਿਹਾ ਹੈ, ਅੰਦਰੋਂ ਚਾਅ ਪੈਦਾ ਹੋਇਆ ਉਹਨੂੰ ਬਾਣੀ ਨੂੰ ਪੜ੍ਹਨਾ ਹੈ, ਉਹਨੂੰ ਕਿਹੜੀ-ਕਿਹੜੀ ਹੋਰ ਗੱਲਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ?
ਦੇਖੋ, ਬਾਣੀ ਜਦੋਂ ਵੀ ਪੜ੍ਹਨੀ ਹੈ ਨਾ, ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਜ਼ਰੂਰ ਕਰਨੀ ਹੈ, ਬੇਨਤੀ ਜ਼ਰੂਰ ਕਰਨੀ ਹੈ ਕਿ ਸਤਿਗੁਰੂ ਕਿਰਪਾ ਕਰੋ, ਆਪਣੀ ਬਾਣੀ ਦੀ ਬਖਸ਼ਿਸ਼ ਕਰੋ। ਕਦੇ ਇਹ ਨਹੀਂ ਕਹਿਣਾ ਕਿ ਮੈਂ ਬਾਣੀ ਪੜ੍ਹ ਰਿਹਾ ਹਾਂ ਜਾਂ ਮੈਂ ਬਾਣੀ ਪੜ੍ਹ ਰਹੀ ਹਾਂ। ਇਸੇ ਤਰ੍ਹਾਂ ਜਦੋਂ ਸਮਾਪਤੀ ਕਰੀਏ ਅਸੀਂ ਤਾਂ ਉਦੋਂ ਇਹ ਨਹੀਂ ਕਹਿਣਾ ਕਿ ਜੀ ਮੈਂ ਇੰਨੀ ਬਾਣੀ ਪੜ੍ਹੀ, ਇਹ ਮੇਰੀ ਅਰਦਾਸ, ਇਹ ਗੱਲ ਨਹੀਂ ਕਹਿਣੀ। ਕਹਿਣਾ ਇਹ ਹੈ ਕਿ ਸਤਿਗੁਰੂ ਆਪ ਜੀ ਨੇ ਕਿਰਪਾ ਕੀਤੀ, ਆਪ ਜੀ ਨੇ ਇਹ ਬਖਸ਼ਿਸ਼ ਕੀਤੀ, ਇਹ ਸੇਵਾ ਲਈ। ਸੋ ਇਤਨੀ ਕੁ ਗੱਲ ਕਹਿਣੀ ਹੈ। ਇਹ ਬੇਨਤੀ ਆਰੰਭਤਾ ਵੇਲੇ ਵੀ ਕਰਨੀ ਹੈ ਤੇ ਸਮਾਪਤੀ ਵੇਲੇ ਵੀ ਕਰਨੀ ਹੈ। ਹੁਣ ਇਹਦੇ ਅੰਦਰ ਇੱਕ ਗੱਲ ਹੋਰ ਹੈ ਕਿ ਜਦੋਂ ਅਸੀਂ ਸਹਿਜ ਪਾਠ ਕਰਦੇ ਹਾਂ ਤੇ ਪਹਿਲਾਂ ਅਸੀਂ ਹੁਕਮਨਾਮਾ ਲਈਏ ਤੇ ਹੁਕਮਨਾਮੇ ਵਿੱਚ ਅਸੀਂ ਫਿਰ ਸਾਨੂੰ ਬਹੁਤ ਕੁਝ ਧਿਆਨ ਰੱਖਣ ਦੇ ਯੋਗ ਹੈ ਕਿ ਹੁਕਮਨਾਮਾ ਕਿੱਦਾਂ ਲੈਣਾ ਹੁੰਦਾ ਹੈ, ਹੁਕਮਨਾਮਾ ਲੈਣ ਦਾ ਕੀ ਢੰਗ ਤਰੀਕਾ ਹੈ। ਇਹ ਇੱਕ ਬਹੁਤ ਵੱਡੀ ਸਮਝਣ ਦੀ ਗੱਲ ਹੈ ਕਿ ਜਿੱਦਾਂ ਅਸੀਂ ਹੁਣੇ ਗੱਲ ਕੀਤੀ ਕਿ ਖੱਬੇ ਪਾਸਿਓਂ ਤੁਸੀਂ ਆਪਣੇ ਪਾਠ ਦੀ ਸਮਾਪਤੀ ਕਰ ਸਕਦੇ ਹੋ, ਸੰਪੂਰਨਤਾ ਕਰ ਸਕਦੇ ਹੋ, ਤੇ ਇਸੇ ਤਰ੍ਹਾਂ ਜਦੋਂ ਅਸੀਂ ਹੁਕਮਨਾਮਾ ਲੈਣਾ ਹੈ ਤੇ ਖੱਬੇ ਪਾਸਿਓਂ ਜਦੋਂ ਅਸੀਂ ਗੁਰੂ ਘਰ ਜਾਂਦੇ ਹਾਂ ਤੇ ਗੁਰੂ ਸਾਹਿਬ ਪ੍ਰਕਾਸ਼ਮਾਨ ਹੁੰਦੇ ਨੇ, ਤਾਂ ਅਸੀਂ ਥੋੜ੍ਹੇ ਜਿਹੇ ਅੰਗ ਅੱਗੇ ਜਾਂ ਪਿੱਛੇ ਕਰਕੇ, ਜਿਤਨੇ ਵੀ ਇੱਕ ਵਾਰ ਦੇ ਅੰਦਰ ਹੱਥ ਵਿੱਚ ਆ ਜਾਣ ਉਤਨੇ ਅੰਗ ਪਿੱਛੇ ਕਰਕੇ ਤੇ ਉਲਟੇ ਹੱਥ ਦੇ ਉੱਤੇ ਜਿਹੜਾ ਅੰਗ ਹੈ ਉੱਥੋਂ ਜਿਹੜਾ ਨਵਾਂ ਸ਼ਬਦ ਆਰੰਭ ਹੋ ਰਿਹਾ। ਜੇ ਤੇ ਸ਼ਬਦ ਦੀ ਲੜੀ ਪਿੱਛੋਂ ਤੁਰ ਰਹੀ ਹੈ ਪਿਛਲੇ ਅੰਗ ਤੋਂ, ਤਾਂ ਇੱਕ ਅੰਗ ਪਰਤਾ ਕੇ ਤੇ ਸੱਜੇ ਪਾਸੋਂ ਸਭ ਤੋਂ ਹੇਠਾਂ ਉਹ ਵਾਲੇ ਸ਼ਬਦ ਨੂੰ ਉੱਥੋਂ ਪੜ੍ਹਨਾ ਹੈ। ਉਹ ਮੇਰੇ ਵਾਸਤੇ ਅੱਜ ਦਾ ਹੁਕਮ। ਜੇ ਸ਼ਬਦ ਖੱਬੇ ਵਾਲੇ ਪਾਸਿਓਂ ਉੱਪਰੋਂ ਆਰੰਭ ਹੋ ਰਿਹਾ ਹੈ ਤਾਂ ਉਹ ਮੇਰੇ ਵਾਸਤੇ ਹੁਕਮ ਹੈ, ਉਹ ਮੈਂ ਬਾਣੀ ਪੜ੍ਹਨੀ ਹੈ, ਉਹ ਮੈਨੂੰ ਸਤਿਗੁਰਾਂ ਨੇ ਹੁਕਮ ਬਖਸ਼ਿਸ਼ ਕੀਤਾ। ਤੇ ਇਹਦੇ ਅੰਦਰ ਹੋਰ ਵੀ ਬਹੁਤ ਸਾਰੀਆਂ ਗੱਲਾਂ ਨੇ ਕਿ ਬਈ, ਪਰ ਜਿਵੇਂ ਜਿਵੇਂ ਜੀ ਅੱਗੇ ਤੁਰੇਗਾ ਤੇ ਉਹਦੇ ਸਾਹਮਣੇ ਬਹੁਤ ਕੁਝ ਆਏਗਾ ਬਾਣੀ ਅੰਦਰ, ਵਾਰਾਂ ਆਉਣਗੀਆਂ, ਛੰਤ ਆਉਣਗੇ। ਤੇ ਜਦੋਂ ਲੰਮੇਰੀ ਬਾਣੀ ਹੋ ਜਾਂਦੀ ਹੈ ਤਾਂ ਫਿਰ ਉੱਥੇ ਸਮਝ ਨਹੀਂ ਆਉਂਦੀ ਕਿ ਵੀ ਕਿੱਥੇ ਹੁਕਮਨਾਮਾ ਸਾਹਿਬ ਜਿਹੜਾ ਸੰਪੂਰਨ ਹੋਇਆ। ਵਾਰਾਂ ਦੇ ਅੰਦਰ ਜਦੋਂ ਹੁਕਮਨਾਮਾ ਆਉਂਦਾ ਹੈ ਤਾਂ ਅਸੀਂ ਸਾਰੇ ਸ਼ਲੋਕ ਪੜ੍ਹਨੇ ਨੇ ਤੇ ਨਾਲ ਫਿਰ ਰਲਦੀ ਪੌੜੀ ਪੜ੍ਹਨੀ ਹੈ। ਪੌੜੀ ਪੜ੍ਹ ਕੇ ਇਹ ਹੁਕਮਨਾਮਾ ਸੰਪੂਰਨ ਮੰਨਿਆ ਜਾਂਦਾ, ਕਿਉਂਕਿ ਇਹ ਅਜੇ ਤੱਕ ਇਹ ਜਾਣਦੇ ਹਾਂ ਅਸੀਂ ਕਿ ਬਈ ਨਾਨਕ ਪਦ ਦੀ ਵਰਤੋਂ ਆ ਜਾਵੇ, ਨਾਨਕ ਪਦ ਦੀ ਮੋਹਰ ਛਾਪ ਆ ਜਾਵੇ ਤਾਂ ਹੁਕਮਨਾਮਾ ਸੰਪੂਰਨ ਮੰਨਿਆ ਜਾਂਦਾ। ਪਰ ਸ਼ਲੋਕਾਂ ਅੰਦਰ ਨਾਨਕ ਪਾਤਸ਼ਾਹ ਦਾ ਪਦ ਆ ਜਾਂਦਾ ਹੈ, ਫਿਰ ਪੌੜੀ ਅੰਦਰ ਆਉਂਦਾ। ਤਾਂ ਇੱਥੇ ਇਹ ਸਮਝਣਾ ਹੈ ਕਿ ਜਦੋਂ ਹੁਕਮਨਾਮਾ ਵਾਰਾਂ ਦੇ ਵਿੱਚੋਂ ਆਏਗਾ ਤਾਂ ਉਦੋਂ ਅਸੀਂ ਸਾਰੇ ਸ਼ਲੋਕ ਪੜ੍ਹ ਕੇ, ਦੋ ਸ਼ਲੋਕ ਨੇ ਤਾਂ, ਤਿੰਨ ਸ਼ਲੋਕ ਨੇ ਤਾਂ, ਤੇ ਫਿਰ ਨਾਲ ਪੌੜੀ ਪੜ੍ਹ ਕੇ ਤਾਂ ਉਹ ਹੁਕਮਨਾਮਾ ਸੰਪੂਰਨ ਹੋਏ। ਸੋ ਇਹ ਹੁਕਮਨਾਮੇ ਦੇ ਬਾਬਤ ਨਾਲ ਗੱਲ ਅਸੀਂ ਸਾਂਝੀ ਕੀਤੀ ਹੈ। ਆਸ ਕਰਦੇ ਹਾਂ ਕਿ ਆਪ ਜੀ ਨੂੰ ਸਮਝ ਆਈ ਹੋਵੇਗੀ।
ਇੱਕ ਹੋਰ ਬੇਸਿਕ ਕੁਐਸਚਨ ਜਿਹੜਾ ਸੰਗਤ ਵੱਲੋਂ ਆਇਆ ਜੀ, ਬਾਣੀ ਅਸੀਂ ਚੁੱਪਚਾਪ ਪੜ੍ਹਨੀ ਹੈ ਜਾਂ ਬੋਲ ਕੇ ਪੜ੍ਹਨੀ ਹੈ?
ਜੀ ਸੰਗਤ ਜੀ, ਬਾਣੀ ਚੁੱਪਚਾਪ ਪੜ੍ਹਨੀ ਹੈ ਜਾਂ ਬੋਲ ਕੇ ਪੜ੍ਹਨੀ? ਬਹੁਤ ਬਹੁਤ ਵਧੀਆ ਕੁਐਸਚਨ ਹੈ। ਦੇਖੋ, ਅਸੀਂ ਪਿਛਲੀ ਵੀ ਕਲਾਸ ਦੇ ਅੰਦਰ, ਪਿਛਲੇ ਐਪੀਸੋਡ ਦੇ ਅੰਦਰ ਅਸੀਂ ਗੱਲ ਸਾਂਝੀ ਕੀਤੀ ਸੀ ਕਿ ਬਾਣੀ ਜੋ ਹੈ ਸਾਡਾ ਆਤਮਾ ਦੀ ਖੁਰਾਕ ਹੈ। ਜਿਸ ਤਰ੍ਹਾਂ ਅਸੀਂ ਭੋਜਨ ਕਰਦੇ ਹਾਂ, ਭੋਜਨ ਸਾਡਾ ਸਰੀਰ ਦੀ ਖੁਰਾਕ ਹੈ, ਪਰ ਉਹ ਸਰੀਰ ਦੀ ਖੁਰਾਕ ਖਾਣ ਵਾਸਤੇ ਸਾਨੂੰ ਮੂੰਹ ਦਾ ਸਹਾਰਾ ਲੈਣਾ ਪੈਂਦਾ ਹੈ। ਅਸੀਂ ਜ਼ੁਬਾਨ ਦੇ ਨਾਲ, ਅਸੀਂ ਆਪਣੇ ਦੰਦਾਂ ਦੇ ਨਾਲ ਉਸ ਭੋਜਨ ਨੂੰ ਚਬਾਉਂਦੇ ਹਾਂ ਤਾਂ ਉਹ ਅਸੀਂ ਉਸਨੂੰ ਖਾਂਦੇ ਹਾਂ। ਪਰ ਇਹ ਜਿਹੜੀ ਆਤਮਾ ਦੀ ਖੁਰਾਕ ਹੈ, ਇਹ ਬਾਣੀ, ਇਹ ਤਿਆਰ ਹੋਣੀ ਹੈ ਜ਼ੁਬਾਨ ਦੇ ਨਾਲ ਔਰ ਖਾਧੀ ਜਾਣੀ ਹੈ ਕੰਨਾਂ ਦੇ ਨਾਲ।
ਕੰਨਾਂ ਦੇ ਰਾਹੀਂ ਇਹ ਭੋਜਨ ਖਾਇਆ ਜਾਏਗਾ, ਜ਼ੁਬਾਨ ਰਾਹੀਂ ਇਹ ਤਿਆਰ ਹੋਏਗਾ। ਜੇ ਅਸੀਂ ਜ਼ੁਬਾਨ ਬੰਦ ਕਰਕੇ, ਮੂੰਹ ਬੰਦ ਕਰਕੇ, ਆਪਣੇ ਹੋਠਾਂ ਨੂੰ ਬੰਦ ਕਰਕੇ ਬਾਣੀ ਪੜ੍ਹਾਂਗੇ ਤਾਂ ਭੋਜਨ ਜਿਹੜਾ ਹੈ ਕੰਨਾਂ ਤੱਕ ਨਹੀਂ ਪਹੁੰਚੇਗਾ। ਜੇ ਕੰਨਾਂ ਤੱਕ ਨਹੀਂ ਪਹੁੰਚਿਆ ਤੇ ਅੰਦਰ ਮਨ ਤੱਕ ਨਹੀਂ ਪਹੁੰਚੇਗਾ। ਸੋ ਇਸ ਨੂੰ ਬਾਣੀ ਜਦੋਂ ਵੀ ਪੜ੍ਹਨੀ ਹੈ, ਬਾ ਆਵਾਜ਼ ਬੁਲੰਦ ਪੜ੍ਹਨੀ, ਉੱਚੀ ਆਵਾਜ਼ ਦੇ ਅੰਦਰ ਪੜ੍ਹਨੀ ਹੈ, ਸਪਸ਼ਟ ਆਵਾਜ਼ ਦੇ ਅੰਦਰ ਪੜ੍ਹਨੀ ਹੈ, ਆਵਾਜ਼ ਟੁੱਟਦੀ ਨਾ ਹੋਵੇ, ਆਵਾਜ਼ ਕੰਬਦੀ ਨਾ ਹੋਵੇ, ਆਵਾਜ਼ ਉੱਚੀ ਹੋਵੇ, ਸਪਸ਼ਟ ਹੋਵੇ। ਮੇਰੇ ਕੰਨਾਂ ਦੇ ਰਾਹੀਂ ਇਹ ਬਾਣੀ ਅੰਦਰ ਜਾਏਗੀ ਤਾਂ ਇਹ ਮੇਰੇ ਮਨ ਤੱਕ ਪਹੁੰਚੇਗੀ, ਜਿਸ ਨੂੰ ਸੰਬੋਧਨ ਕੀਤੀ ਹੈ ਸਤਿਗੁਰਾਂ ਨੇ। ਬਾਣੀ ਜਿਹੜੀ ਹੈ ਇਹ ਮਨ ਨੂੰ ਸੰਬੋਧਨ ਕੀਤੀ ਸਾਰੀ ਬਾਣੀ। ਕੇਵਲ ਮੇਰੇ ਖਿਆਲ 4-5% ਥਾਵਾਂ ਤੇ ਸਰੀਰ ਨੂੰ ਸੰਬੋਧਨ ਹੈ, ਬਾਕੀ ਸਾਰੀਆਂ ਥਾਵਾਂ ਤੇ ਬਾਣੀ ਜਿਹੜੀ ਹੈ ਮਨ ਨੂੰ ਸੰਬੋਧਨ। ਸੋ ਬਾਣੀ ਜਦੋਂ ਸਾਡੇ ਮਨ ਤੱਕ ਪਹੁੰਚੇਗੀ ਤਾਂ ਮਨ ਨੂੰ ਖੁਰਾਕ ਮਿਲੇਗੀ, ਤੇ ਮਨ ਤੱਕ ਪਹੁੰਚਣ ਦਾ ਜਰੀਆ ਹੈ ਕੰਨਾਂ ਦੇ ਰਾਹੀਂ ਅੰਦਰ ਉਤਰੇਗੀ। ਔਰ ਜਿਹੜੀ ਚੁੱਪ ਕਰਕੇ ਬਾਣੀ ਪੜ੍ਹਨੀ ਹੈ, ਇੱਕ ਬਹੁਤ ਅਗਲੀ ਅਵਸਥਾ ਦਾ ਜ਼ਿਕਰ ਹੈ ਜਿੱਥੇ ਤੱਕ ਅਸੀਂ ਪਹੁੰਚਣਾ ਹੈ, ਕਿ ਜਦੋਂ ਮਨ ਜ਼ੁਬਾਨ ਦੇ ਚੁੱਪ ਹੋਇਆਂ ਵੀ ਜ਼ੁਬਾਨ ਦੀ ਗੱਲ ਨੂੰ ਸਮਝ ਜਾਂਦਾ, ਜਿਸ ਨੂੰ ਭਗਤ ਸਾਹਿਬ ਨੇ ਕਿਹਾ ਕਿ ਹਾਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਜਦੋਂ ਸਾਡਾ ਚਿੱਤ ਜਿਹੜਾ ਹੈ ਉਸ ਨਿਰੰਜਨ ਪ੍ਰਮਾਤਮਾ ਦੇ ਨਾਲ ਜੁੜ ਜਾਂਦਾ ਹੈ ਨਾ, ਤਾਂ ਫਿਰ ਜ਼ੁਬਾਨ ਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ, ਕੰਨਾਂ ਨੂੰ ਕੋਈ ਕੰਮ ਕਰਨ ਦੀ ਲੋੜ ਨਹੀਂ, ਉਹ ਅੰਦਰ ਬੈਠਾ ਹੀ ਅੰਦਰ ਵਾਲੇ ਨਾਲ ਗੱਲਾਂ ਕਰਦਾ ਰਹਿੰਦਾ। ਪਰ ਸਾਡੇ ਵਰਗਿਆਂ ਵਾਸਤੇ, ਅਸੀਂ ਗ੍ਰਸਤੀ ਹਾਂ, ਸਾਡੇ ਵਰਗਿਆਂ ਨੂੰ ਫਿਰ ਇਹ ਹੈ ਕਿ ਅਸੀਂ ਉੱਚੀ ਪੜ੍ਹੀਏ ਤਾਂ ਜੋ ਕੰਨਾਂ ਦੇ ਰਾਹੀਂ ਇਹ ਮਨ ਤੱਕ ਪਹੁੰਚ ਸਕੇ, ਮਨ ਇਸ ਨੂੰ ਸੁਣੇ, ਮਨ ਤੱਕ ਇਹ ਪਹੁੰਚੇ ਤਾਂ ਮਨ ਦਾ ਮੈਲ ਜਿਹੜਾ ਹੈ ਇਹ ਉਤਰੇ। ਸੋ ਆਵਾਜ਼ ਉੱਚੀ ਹੋਣੀ ਚਾਹੀਦੀ ਹੈ, ਸਪਸ਼ਟ ਹੋਣੀ ਚਾਹੀਦੀ ਹੈ, ਕੰਬਦੀ ਨਹੀਂ ਹੋਣੀ ਚਾਹੀਦੀ, ਢਿੱਲੀ ਮੱਠੀ ਆਵਾਜ਼ ਨਹੀਂ ਹੋਣੀ ਚਾਹੀਦੀ ਜੀ।
ਬਹੁਤ ਬਹੁਤ ਧੰਨਵਾਦ ਸਤਨਾਮ ਸਿੰਘ ਵੀਰ ਜੀ, ਆਪ ਜੀ ਨੇ ਪ੍ਰਸ਼ਨਾਂ ਦਾ ਬੜੇ ਸਰਲ ਰੂਪ ਵਿੱਚ ਉੱਤਰ ਦਿੱਤਾ ਹੈ। ਔਰ ਮੈਨੂੰ ਲੱਗਦਾ ਹੈ ਜਿੱਥੇ ਸ਼ਬਦ ਗੁਰੂ ਸੁਰਤ ਧੁਨ ਚੇਲਾ ਦੀ ਗੱਲ ਹੋ ਰਹੀ ਹੈ, ਔਰ ਜਦੋਂ ਜਿਵੇਂ ਤੁਸੀਂ ਹੁਣੇ ਕਿਹਾ ਕਿ ਮਨ ਨੂੰ ਸੁਣਾਣੀ ਹੈ, ਤੇ ਮਨ ਨੂੰ ਸੁਣਾਉਣ ਵਾਸਤੇ ਪਹਿਲੇ ਜਿਹੜੀ ਕੰਨਾਂ ਦੀ ਇੰਦਰੀ ਹੈ ਉਹਦੇ ਰਾਹੀਂ ਅੰਦਰ ਜਾਏਗਾ ਸ਼ਬਦ, ਤਾਂ ਹੀ ਸਾਡੀ ਸੁਰਤ ਕਿਤੇ ਨਾ ਕਿਤੇ ਜੁੜਨੀ ਸ਼ੁਰੂ ਹੋਏਗੀ। ਔਰ ਨੋ ਡਾਊਟ ਅਗਲੇ ਜਿਹੜੇ ਪੜਾਅ ਨੇ ਉਹ ਬਾਣੀ ਆਪਣੇ ਆਪ ਸਾਨੂੰ ਪਹੁੰਚਾਉਂਦੀ ਰਹਿੰਦੀ ਹੈ, ਮਗਰ ਸ਼ੁਰੂਆਤ ਸਾਨੂੰ ਜਿਹੜਾ ਪਹਿਲਾ ਕਦਮ ਹੈ, ਜਿਵੇਂ ਗੁਰੂ ਸਾਹਿਬ ਵੀ ਕਹਿੰਦੇ ਨੇ, ਏਕ ਪੈਂਡਾ ਜਾਏ ਚੱਲ ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਪਹਿਲਾ ਪੈਂਡਾ ਸਾਨੂੰ ਚੱਲਣਾ ਹੀ ਪੈਣਾ ਹੈ ਔਰ ਉਹਦੇ ਨਾਲ ਹੀ ਕੁਝ ਪ੍ਰਾਪਤੀਆਂ ਲਾਈਫ ਦੀਆਂ ਹੋਣਗੀਆਂ।
ਸੰਗਤ ਜੀ, ਤੁਸੀਂ ਵੀ ਸਾਡੇ ਨਾਲ ਜੁੜੇ ਹੋਏ ਹੋ, ਮੈਂ ਬਹੁਤ ਬਹੁਤ ਧੰਨਵਾਦ ਕਰਨਾ ਚਾਹਾਂਗਾ। ਤੁਸੀਂ ਇਸ ਪ੍ਰੋਗਰਾਮ ਨੂੰ ਦੇਖ ਰਹੇ ਹੋ ਔਰ ਆਸ਼ਾ ਕਰਦਾ ਕਿ ਅੱਜ ਦੇ ਪ੍ਰੋਗਰਾਮ ਤੋਂ ਤੁਹਾਨੂੰ ਬਹੁਤ ਕੁਝ ਸੇਧ ਮਿਲੀ ਹੋਏਗੀ ਔਰ ਤੁਹਾਡੀ ਲਾਈਫ ਦੇ ਵਿੱਚ ਜਦੋਂ ਤੁਸੀਂ ਬਾਣੀ ਪੜ੍ਹਨ ਅਗਲੀ ਵਾਰ ਬੈਠੋਗੇ ਤੇ ਤੁਹਾਨੂੰ ਬਹੁਤ ਸਾਰੀਆਂ ਮਦਦ ਮਿਲਣਗੀਆਂ ਇਹਦੇ ਨਾਲ। ਔਰ ਸੰਗਤ ਜੀ, ਇਹ ਪ੍ਰੋਗਰਾਮ ਸਿਰਫ ਆਪ ਜੀ ਨੇ ਆਪਣੇ ਤੱਕ ਨਹੀਂ ਰੱਖਣਾ, ਕੋਸ਼ਿਸ਼ ਕਰਨੀ ਹੈ ਕਿ ਅੱਗੇ ਤੋਂ ਅੱਗੇ ਅਸੀਂ ਸ਼ੇਅਰ ਕਰੀਏ ਤਾਂ ਕਿ ਹੋਰ ਵੀ ਜਿਹੜੇ ਸਾਡੇ ਵਰਗੇ ਵੀਰ ਨੇ ਜਿਨ੍ਹਾਂ ਨੂੰ ਕੁਛ ਨਾ ਕੁਛ ਭੁਲੇਖੇ ਪਏ ਹੋਏ ਨੇ ਸਮਾਜ ਦੇ ਵਿੱਚ, ਉਹ ਦੂਰ ਹੋ ਸਕਣ। ਮਗਰ ਉਹ ਜਿਹੜਾ ਹੱਲ ਹੈ ਨਾ, ਉਹ ਸੰਗਤ ਜੀ ਤੁਸੀਂ ਆਪ ਕਰ ਸਕਦੇ ਹੋ ਜਦੋਂ ਤੁਸੀਂ ਇਹ ਵੀਡੀਓ ਅੱਗੇ ਸ਼ੇਅਰ ਕਰੋਗੇ। ਤੇ ਇਹ ਪਲੀਜ਼ ਮੈਂ ਬੇਨਤੀ ਕਰਾਂਗਾ ਸਾਰੀ ਸੰਗਤ ਨੂੰ, ਜੋ ਵੀ ਇਹਨੂੰ ਦੇਖ ਰਹੀ ਹੈ, ਅਸੀਂ ਅੱਗੇ ਸ਼ੇਅਰ ਕਰਨਾ ਹੈ। ਅਸੀਂ ਤੁਹਾਨੂੰ ਆਪਣੇ WhatsApp number ਵੀ ਦੇ ਰਹੇ ਹਾਂ। ਆਪ ਜੀ ਦੇ ਇਸ ਤਰ੍ਹਾਂ ਦੇ ਹੋਰ ਕੋਈ ਵੀ ਪ੍ਰਸ਼ਨ ਬਾਣੀ ਪੜ੍ਹਨ ਰਿਲੇਟਡ ਹੋਣ, ਆਪ ਜੀ ਪਲੀਜ਼ ਸਾਨੂੰ WhatsApp ਕਰ ਸਕਦੇ ਹੋ। YouTube ਤੇ ਜਿੱਥੇ ਇਹ ਵੀਡੀਓ ਦੇਖ ਰਹੇ ਹੋ ਆਪ ਜੀ, ਉੱਥੇ ਡਾਇਰੈਕਟ ਮੈਸੇਜ ਪਾ ਸਕਦੇ ਹੋ। ਇਸ ਤੋਂ ਇਲਾਵਾ Facebook, ਜਿੱਥੇ ਵੀ ਜਿਹੜੇ ਪੜਾਅ ਤੇ ਆਪ ਜੀ ਇਸ ਵੀਡੀਓ ਨੂੰ ਇੰਜੋਏ ਕਰ ਰਹੇ ਹੋ ਔਰ ਗੁਰੂ ਸਾਹਿਬ ਨਾਲ ਜੁੜਨ ਦੀ ਕੋਸ਼ਿਸ਼ ਕਰ ਰਹੇ ਹੋ, ਪਲੀਜ਼ ਆਪਣੇ ਹੋਰ ਜਿਹੜੇ ਪ੍ਰਸ਼ਨ ਤੁਹਾਡੇ ਮਨ ਵਿੱਚ ਆਉਂਦੇ ਨੇ, ਪਲੀਜ਼ ਜ਼ਰੂਰ ਸ਼ੇਅਰ ਕਰਨਾ ਜੀ। ਮਿਲਦੇ ਹਾਂ ਬਹੁਤ ਛੋਟੇ ਜਿਹੇ ਬ੍ਰੇਕ ਤੋਂ ਬਾਅਦ। ਔਰ ਸੰਗਤ ਜੀ, ਐਸੇ ਹੀ ਤਰ੍ਹਾਂ ਬਣੇ ਰਵਾਂਗੇ, ਕੋਸ਼ਿਸ਼ ਕਰਾਂਗੇ ਗੁਰੂ ਸਾਹਿਬ ਨਾਲ ਜਿਹੜਾ ਚਾਅ ਚੜ੍ਹਿਆ ਹੈ ਮਿਲਣ ਦਾ ਔਰ ਇੱਕ ਸਹਿਜ ਪਾਠ ਦੀ ਲਹਿਰ, ਅਸੀਂ ਜਿਵੇਂ ਬਾਰ-ਬਾਰ ਕਹਿ ਰਹੇ ਹਾਂ, ਬਹੁਤ ਜਗ੍ਹਾ ਤੇ ਬਹੁਤ ਪਲੇਟਫਾਰਮਸ ਤੇ ਅੱਜ ਇਹਦੇ ਬਾਰੇ ਗੱਲ ਕੀਤੀ ਜਾ ਰਹੀ ਹੈ, ਮਗਰ ਇਹ ਛੋਟੇ-ਛੋਟੇ ਭੁਲੇਖੇ ਸਾਨੂੰ ਕਿਧਰੇ ਨਾ ਕਿਤੇ ਫਿਰ ਗੁਰੂ ਸਾਹਿਬ ਤੋਂ ਦੂਰ ਕਰ ਦਿੰਦੇ ਨੇ ਜਾਂ ਫਿਰ ਕੋਈ ਅੜਚਨ ਮਨ ਵਿੱਚ ਆ ਜਾਂਦੀ ਹੈ, ਸਮਝ ਨਹੀਂ ਆਉਂਦੇ, ਭੁਲੇਖੇ ਪੈ ਜਾਂਦੇ ਨੇ। ਅਸੀਂ ਐਸੇ ਤਰ੍ਹਾਂ ਹੀ ਬਣੇ ਰਵਾਂਗੇ ਤੇ ਸੰਗਤ ਜੀ ਆਪਣੇ ਪ੍ਰਸ਼ਨ ਜ਼ਰੂਰ ਭੇਜਣਾ ਤਾਂ ਕਿ ਇਹ ਪ੍ਰੋਗਰਾਮ ਵੀ ਅਸੀਂ ਤੁਹਾਡੀ ਸੇਵਾ 'ਚ ਅੱਗੇ ਵੀ ਲੈ ਕੇ ਆਈਏ। ਬਹੁਤ ਬਹੁਤ ਧੰਨਵਾਦ ਸੰਗਤ ਦਾ ਔਰ ਸਤਨਾਮ ਸਿੰਘ ਵੀਰ ਜੀ ਆਪ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।